ਲੁਧਿਆਣਾ ਵਿੱਚ ਅਕਾਲੀ ਵਰਕਰਾਂ ਵੱਲੋਂ ਰਾਜੀਵ ਗਾਂਧੀ ਦੇ ਬੁੱਤ ਤੇ ਕਾਲਖ ਮਲਣ ਤੋਂ ਬਾਅਦ ਜਿਸ ਸਿੱਖ ਨੇ ਆਪਣੀ ਦਸਤਾਰ ਲਾ ਕੇ ਬੁੱਤ ਨੂੰ ਸਾਫ਼ ਕੀਤਾ ਸੀ, ਉਸ ਉੱਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਟਿੱਪਣੀ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਸਿੱਖ ਨਹੀਂ ਹੈ। ਸੁਖਬੀਰ ਬਾਦਲ ਨੇ ਕਿਹਾ ਕਿ ਜਿਸ ਬੁੱਤ ਨੂੰ ਉਸਨੇ ਸਾਫ਼ ਕੀਤਾ ਹੈ, ਉਹ ਖੂਨੀ ਬੁੱਤ ਹੈ। ਪੱਤਰਕਾਰਾਂ ਦੇ ਸਵਾਲ ਤੇ ਕਿ ਕੈਪਟਨ ਅਮਰਿੰਦਰ ਸਿੰਘ ਦਾ ਕਹਿਣਾ ਹੈ ਕਿ ਸੁਖਬੀਰ ਬਾਦਲ ਨੂੰ ਮਾਫੀ ਮੰਗਣੀ ਚਾਹੀਦੀ ਹੈ ਇਸ ਮਾਮਲੇ ਤੇ, ਤਾਂ ਬਾਦਲ ਸਾਹਿਬ ਨੇ ਕਿਹਾ ਕਿ ਸੁਖਬੀਰ ਬਾਦਲ ਕਿਤੇ ਵੀ ਮਾਫੀ ਨਹੀਂ ਮੰਗੇਗਾ। ਉਹਨਾਂ ਨੇ ਕਿਹਾ ਕਿ ਕੈਪਟਨ ਚੁਣ ਲਵੇ ਕਿ ਉਹ ਗਾਂਧੀ ਪਰਿਵਾਰ ਦਾ ਚਮਚਾ ਬਣ ਕੇ ਰਹਿਣਾ ਚਾਹੁੰਦਾ ਹੈ ਜਾਂ ਫਿਰ ਸਿੱਖ ਕੌਮ ਦੇ ਨਾਲ ਖੜਨਾ ਚਾਹੁੰਦਾ ਹੈ।
ਮੈਂ ਕਹਿੰਦਾ ਕਿ ਬੜੀ ਸ਼ਰਮ ਦੀ ਗੱਲ ਹੈ ਉਸ ਇਨਸਾਨ ਦੀ ਜਿਹੜੀ ਆਪਣੀ ਦਸਤਾਰ, ਜਿਹੜੀ ਗੁਰੂ ਸਾਹਿਬ ਦੀ ਦਸਤਾਰ ਨਾਲ ਉਹ ਉਹ ਬੁੱਤ ਨੂੰ ਸਾਫ਼ ਕੀਤਾ ਗਿਆ ਜਿਹਨੇ, ਜਿਹੜਾ ਖੂਨੀ ਬੁੱਤ ਹੈ, ਜਿਹਨੇ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕੀਤਾ। ਮੈਂ ਕਹਿੰਦਾ ਉਸ ਇਨਸਾਨ ਸਿੱਖ ਲੈਣ ਦੇ ਕਾਬਿਲ ਨਹੀਂ ਹੈ।
ਸਰ, ਕੈਪ ਵਰਕਰ ਆਪਣਿਆਂ ਦੇ ਖਿਲਾਫ ਕਾਰਵਾਈ ਕਰਨ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸੁਖਬੀਰ ਸਿੰਘ ਬਾਦਲ ਕਿਤੇ ਮਾਫੀ ਨਹੀਂ ਮੰਗੂਗਾ। ਉਹ ਲੋਕਾਂ ਨੇ ਕੀ ਕੀਤਾ ਕੀ ਹੈ, ਉਸ ਇਨਸਾਨ ਦੇ ਦੇ ਉੱਤੇ ਕਾਲਸ਼ ਮਾਰੀ ਹੈ ਜਿਹਨੇ ਹਜ਼ਾਰਾਂ ਸਿੱਖ ਭੈਣਾਂ ਭਰਾਵਾਂ ਦਾ ਕਤਲੇਆਮ ਕੀਤਾ। ਮੈਂ ਕੈਪਟਨ ਨੂੰ ਪੁੱਛਣਾ ਚਾਹਣਾ, ਤੂੰ ਸਿੱਖ ਹੈ ਕਿ ਗਾਂਧੀ ਪਰਿਵਾਰ ਦਾ ਮੈਂਬਰ ਹੈ? ਚੁਣ ਲਾ, ਇੱਕ ਪਾਸੇ ਸਿੱਖ ਕੌਮ ਹੈ, ਇੱਕ ਪਾਸੇ ਗਾਂਧੀ ਪਰਿਵਾਰ ਹੈ। ਫੈਸਲਾ ਕਰ ਲੈ ਕੈਪਟਨ ਕਿਹੜੇ ਪਾਸੇ ਜਾਣਾ ਹੈ, ਕਾਂਗਰਸ ਤਰਫ ਰਹਿਣਾ, ਗਾਂਧੀ ਪਰਿਵਾਰ ਦੀ ਚਮਚੀ ਕਰਨੀ ਹੈ ਤੇ ਕੌਮ ਨਾਲ ਖੜਨਾ ਹੈ।
ਸਰ।
ਅਸੀਂ ਕੌਮ ਨਾਲ ਹੈ, ਸਾਨੂੰ ਕੋਈ ਪਰਵਾਹ ਗਾਂਧੀ ਪਰਿਵਾਰ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।